किन किन

ਮੰਨ ਲਾ ਅੜਗੀ ਗੱਡੇ ਗੇਰ ਕੋਲ ਅੜਗੇ ਅੜਗੇ ਨਾ

ਉਹ ਨਹੀਂ ਲੱਗਦਾ ਇਹ ਇਹਨਾਂ ਦੀ ਬੰਦਾ ਹੈ ਇਹ ਕੀ ਪਤਾ ਨਹੀਂ ਕੀ ਬਣਿਆ ਮੇਰੇ ਪਰ ਦੇ ਉਸ ਤੇ ਕੰਮ ਦਾ ਉਹ ਯਾਰ ਕੋਈ ਤਾਂ ਬੋਲਦਾ ਕੋਈ ਪੁਬਲਿਕ ਨੂੰ ਮਾਰ ਦੇਣਾ ਸੀ ਪੂਰੀ ਕੀ ਨਾਮ ਹੈ ਕੋਈ ਪਾਰ ਸੁਣਾ ਕਿਤੇ ਰੰਗ ਬਾਈ ਆਪੇ ਦਿਖਣਵਾ ਸਾਹਿਬ ਦੁਕਾਨ ਕੀ ਸੀ ਦੀ ਇਹ ਕੜੇ ਕਰਬਾਨਾ ਜੀ ਦਾ ਇਹ ਮਾਮਲਾ ਕੀ ਹੈ ਜਿਹੜਾ ਮਾਮਲਾ ਕੋਈ ਬਾਈ ਸ਼ਟਰ ਬੰਦ ਕਰਕੇ ਜਾਣ ਲੱਗੇ ਸੀ ਅਸੀਂ ਪਤਾ ਨਹੀਂ ਕੀ ਆੱਖਾ ਕੂਰਨ ਲੱਗ ਪੂਰੀ ਜਾਂਦਾ ਕੂਰੀ ਜਾਂਦਾ ਫਿਰ ਗੰਦੇ ਜਿਹੜੇ ਗਾਲ੍ਹਾਂ ਕਰਨ ਲੱਗ ਗਿਆ ਗੰਦੇ ਗਾਲ੍ਹਾਂ ਅਸੀਂ ਦੋਵੇਂ ਖੜੇ ਮੈਂ ਗਾਲ੍ਹਾਂ ਕੱਢ ਰਹਾ ਗਾਣੇ ਬਾਅਦ ਬਕਸੀ ਉਹ ਸਵੇਰੇ ਸੀਡੀਓ ਕਢਾਉਣਾ ਉਹਦੇ ਕੈਮਰਾ ਚੱਲਗਾ ਉਹਨੇ ਆਪਣੀ ਦੁਕਾਨ ਤੋਂ ਜੋ ਗੰਡਾਸੀ ਜੋ ਕੜੇ ਕਰਬਾਨਾ ਉਹਦੀ ਪਈ ਭਾਈ ਜੱਜ ਕੇ ਮਾਰਨ ਲੱਗ ਗਿਆ ਮੈਂ ਆਪਣੀ ਜਾਨ ਬਚਾਈ ਉੱਪਰ ਭੱਜ ਗਏ ਅਸੀਂ ਮਾਰਾ ਭੱਜਿਆ ਅਸੀਂ ਮਾਰਾ ਸੰਗਤ ਨੇ ਕਿੱਥੇ ਗਿਆ ਮੁੰਡਾ ਸੰਗਤ ਨੇ ਬਾਈ ਗੰਡਾਸੀ ਵੀਡੀਓ ਦੇ ਇਕ ਕਦਮ ਗੱਡੀ ਲੈ ਕੇ ਆਇਆ ਇਹ ਤਾਂ ਪਿਓ ਕਹਿੰਦਾ ਮੈਂ ਕਹਾਂ ਉਹ ਰੁਪ ਜਾਓ ਪਿਓ ਕਹਿੰਦਾ ਦੇਖੀ ਜੀ ਪਾਰ ਦੇ ਜਿਹੜਾ ਪਾਰਨ ਗੱਡੀ ਭਾਈ ਉਹਨੇ ਇੰਨੀ ਸਪੀਡ ਤੇ ਲਾਈ ਇਹਨੇ ਕੱਢ ਰਿਹਾ ਮੇਰੇ ਸਾਹਮਣੇ ਮੇਰੇ ਜਿਦੜ ਲਿਆ ਹੈ ਇਹ ਉੱਪਰ ਚੜਾਈ ਹੈ ਪੰਜ ਪੂਰੀ ਸੌ ਮਿੰਟ ਦੀ ਮਿੰਟ ਖੜਾ ਕੋ ਵੀਡੀਓ ਆ ਗਈ ਭਾਈ ਵੀਡੀਓ ਆ ਗਈ ਬੜੇ ਕਿਹੜੇ ਕੱਟੇ ਬੜੇ ਬੰਦੇ ਕਿਹੜੇ ਕੱਟੇ ਵਿੱਚ ਮਾਰਦੇ ਵਿੱਚ ਮਾਰੋ ਦੇ ਵਿੱਚ ਮਾਰ ਜਦੋਂ ਅਸੀਂ ਫੜਨਣ ਲੱਗੇ ਪੁਲਿਸ ਆਈ ਸਾਰੀ ਪੁਲਿਸ ਉੱਪਰ ਲਾ ਕੇ ਫਿਰ ਉੱਪਰ ਲਾ ਕੇ ਸਾਨੂੰ ਕਹ ਇਹ ਬੰਦਾ ਨਸ਼ੇ ਵੀ ਕਰ ਰਿਹਾ ਲੋਕ ਜ਼ਖਮੀ ਹੋਏ ਇਹਦੇ ਭਾਈ ਮੇਰੇ ਸਾਹਮਣੇ ਮੇਰੇ ਵੀ ਚੜ ਮੇਰਾ ਸਿਮਰਨ ਇਹ ਮਾਮਲਾ ਕੀ ਹੈ ਜਿਹੜਾ ਲੜਾਈ ਜਿਹੜਾ ਕੋਈ ਮਾਮਲਾ ਨਹੀਂ ਹੈ ਇਹ ਇੰਜ ਹੀ ਸੜਦਾ ਰਹਿੰਦਾ ਸੜ ਦੁਕਾਨ ਦੇ ਕੇ ਉਹ ਸੜ ਦੁਕਾਨ ਨਹੀਂ ਕੋਈ ਜਿਆਦਾ ਮਾਰ ਨਹੀਂ ਹੈ ਭਾਜੀ ਨਾ ਬੋਲੋ ਜੀ ਹਾਂਜੀ ਪੂਰੀ ਮਾਰਕੀਟ ਗਵਾਹ ਹੈ ਸੜਦਾ ਹੈ ਸੜ ਤੋਂ ਇਹ ਕੀ ਉਹ ਕਰ ਰਹੇ ਸੀ ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ ਕੋਈ ਗਾਕ ਆ ਗਿਆ ਇੰਨੇ ਚੋਂ ਸੜ ਗਿਆ ਕਿ ਗਾਕ ਕਿਉਂ ਆ ਗਿਆ ਪੂਰੀ ਉਹਨੇ ਦੁਕਾਨ ਪੂਰੇ ਸ਼ੀਸ਼ੇ ਪੂਰੇ ਸ਼ੀਸ਼ੇ ਮਾਰਤੇ ਗੰਡਾਸੀਆਂ ਚਲਾਈਆਂ ਇਸਨੇ ਪੂਰੇ ਪੂਰੀ ਗੰਡਾਤੀ ਚਲਾਈ ਐ ਸਾਰਾ ਕੁਝ ਮਾਰ ਮੁਰ ਕੇ ਮੈਂ ਭਰਾਂ ਲਿਆ ਸਾਰਾ ਕੁਝ ਰਿਕਾਰਡ ਹੋਇਆ ਮੇਰੇ ਕੁੜੀ जख्मी ਹੋਣ ਲੱਗੀ ਸੀ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਆ ਸੀ ਪਹਿਲਾਂ ਲੜਾਈਆਂ ਚ ਹੁੰਦੀਆਂ ਸੀ ਪਹਿਲਾਂ ਰਿਸ਼ਤੇਦਾਰ ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ ਕੋਈ ਰਿਸ਼ਤੇਦਾਰ ਨਹੀਂ ਹੈ ਕੋਈ ਪ੍ਰਾਣੀ ਰੰਜੀ ਜੀ ਨਹੀਂ ਜੀ ਕੋਈ ਰੰਦਿਸ਼ ਨਹੀਂ ਹੈਗੀ ਤੇ ਹੁਣ ਇਹ ਅਜੇ ਕਿੰਨੇ ਵਜੇ ਦੀ ਵਾਕਿਆ ਹੋਈ ਹੈ ਇਹ ਗੱਲ ਇਹ ਹੈਗੇ 8:30 ਦੇ 9 9:30 ਵਜੇ ਦੀ ਹੈਗੀ ਤੇ ਬੀਬੀ ਕੁਮਾਈ ਵੀ ਕਿ ਕਿਖ ਨਹੀਂ ਹੋਇਆ ਉਹਨੇ ਉਹਦੇ ਪਿਓ ਪਾਪਾ ਨੇ ਕਿਹਾ ਗੱਡੀ ਕੰਮਾਂ ਲੈ ਜਾ ਸਾਰਿਆਂ ਨੂੰ ਮਾਰ ਦੇ ਉਹਨੇ ਕਿ ਕਿਤਾ ਇੰਜਨ ਚ ਕਰਕੇ